ਸ਼ੇਰੇ ਪੰਜਾਬ ਬਾਸਕਟਬਾਲ ਕਲੱਬ ਦੇ ਸਮੁੱਚੇ ਪਲੇਅਰ ਤੇ ਸਾਡੇ ਹੰਡਿਆਇਆ ਦੇ ਐਮਸੀ ਸਾਹਿਬਾਨ ਜੀ, ਸਾਡੇ ਬਲਾਕ ਪ੍ਰਧਾਨ ਹਰਦੇਵ ਸਿੰਘ ਕਾਲਾ ਜੀ, ਬਲਵੀਰ ਸਿੰਘ ਮਹਿਰਮੀਆਂ ਜੀ, ਨਿਰੰਜਨ ਸਿੰਘ ਜੀ ਪ੍ਰਧਾਨ, ਅਵਤਾਰ ਸਿੰਘ ਸੋਨੀ, ਸਾਡਾ ਜਗਸੀਰ ਭਰਾ। ਜਿੱਥੇ ਸਾਡੇ Punjab Sarkar ਦੇ ਵੱਲੋਂ ਸਾਡੇ ਮੈਂਬਰ ਪਾਰਲੀਮੈਂਟ ਸਰਦਾਰ ਗੁਰਮੀਤ ਸਿੰਘ ਜੀ ਮੀਤ ਹੇਅਰ ਦੇ ਵੱਲੋਂ 48.5 ਲੱਖ ਰੁਪਏ ਦੀ ਜੋ ਗਰਾਂਟ ਆ, ਉਹ ਆਪਣੇ ਬਾਸਕਟਬਾਲ ਗਰਾਊਂਡ ਨੂੰ ਮਿਲੀ।
ਤੇ ਨਸ਼ਿਆਂ ਨੂੰ ਛੱਡੀਏ ਆਪਾਂ, ਕਿਉਂਕਿ ਨਸ਼ੇ ਹੈਗੇ ਜਿਹੜੇ ਬਹੁਤ ਵੱਡਾ ਕੋਹੜ ਹੈਗਾ। ਇੱਕ ਵੀ ਬੰਦਾ ਜਿਹੜਾ ਨਸ਼ਾ ਵੇਚਦਾ ਹੈਗਾ, ਉਹਨੂੰ ਛੱਡਿਆ ਨਹੀਂ ਜਾਊਗਾ, ਉਹ ਚਾਹੇ ਕੋਈ ਛੋਟਾ ਹੋਵੇ, ਵੱਡਾ ਹੋਵੇ। ਆਪ ਦਾ ਨਾਮ ਗੁਪਤ ਰੱਖ ਕੇ ਸਾਨੂੰ ਦੱਸ ਸਕਦੇ ਹੋਗੇ।
ਸ਼ੇਰੇ ਪੰਜਾਬ ਬਾਸਕਟਬਾਲ ਕਲੱਬ ਦੇ ਸਮੁੱਚੇ ਪਲੇਅਰ ਤੇ ਸਾਡੇ ਹੰਡਿਆਇਆ ਦੇ ਐਮਸੀ ਸਾਹਿਬਾਨ ਪ੍ਰਧਾਨ ਜੀ, ਸਾਡੇ ਬਲਾਕ ਪ੍ਰਧਾਨ ਹਰਦੇਵ ਸਿੰਘ ਕਾਲਾ ਜੀ, ਬਲਵੀਰ ਸਿੰਘ ਮਹਿਰਮੀਆਂ ਜੀ, ਨਿਰੰਜਨ ਸਿੰਘ ਜੀ ਪ੍ਰਧਾਨ, ਅਵਤਾਰ ਸਿੰਘ ਸੋਨੀ, ਸਾਡਾ ਜਗਸੀਰ ਭਰਾ ਤੇ ਸਮੁੱਚੇ ਸਾਡੇ ਕੋਚ ਸਾਹਿਬਾਨ। ਅੱਜ ਅਸੀਂ ਪਹੁੰਚੇ ਹਾਂ ਸ਼ੇਰੇ ਪੰਜਾਬ ਬਾਸਕਟਬਾਲ ਗਰਾਊਂਡ ਦੇ ਵਿੱਚ, ਜਿੱਥੇ ਸਾਡੇ Punjab Sarkar ਦੇ ਵੱਲੋਂ ਸਾਡੇ ਮੈਂਬਰ ਪਾਰਲੀਮੈਂਟ ਸਰਦਾਰ ਗੁਰਮੀਤ ਸਿੰਘ ਜੀ ਮੀਤ ਹੇਅਰ ਦੇ ਵੱਲੋਂ 48.5 ਲੱਖ ਰੁਪਏ ਦੀ ਜੋ ਗਰਾਂਟ ਆ, ਉਹ ਆਪਣੇ ਬਾਸਕਟਬਾਲ ਗਰਾਊਂਡ ਨੂੰ ਮਿਲੀ। ਕਿਉਂ ਮਿਲੀ? ਕਿਉਂਕਿ ਮਾਨ ਸਰਕਾਰ ਦਾ ਹਮੇਸ਼ਾ ਇਹੀ ਉਪਰਾਲਾ ਕਿ ਬੱਚਿਆਂ ਨੂੰ ਗਰਾਊਂਡਾਂ ਦੇ ਨਾਲ ਜੋੜਿਆ ਜਾਵੇ ਤਾਂ ਕਿ ਨਸ਼ਿਆਂ ਤੋਂ ਬਚ ਸਕਣ। ਹੁਣ ਜੋ ਸਾਡੀ ਸਰਕਾਰ ਦਾ ਉਪਰਾਲਾ ਗਾ, ਉਹ ਉਪਰਾਲਾ ਕੀ ਆ? ਆਪਾਂ ਆਪਣੇ ਪਿੰਡ ਦੇ ਵਿੱਚ ਇੱਕ ਯੁਵਕ ਸੇਵਾਵਾਂ ਕਲੱਬ ਬਣਾਉਣੇ ਨੇ, ਜਿਹਦੇ ਵਿੱਚ 18 ਸਾਲ ਤੋਂ ਲੈ ਕੇ 35 ਸਾਲ ਦੇ ਮੁੰਡੇ ਵੀ ਭਾਗ ਲੈ ਸਕਦੇ ਨੇ, ਕੁੜੀਆਂ ਵੀ ਭਾਗ ਲੈ ਸਕਦੀਆਂ। ਕਿਉਂਕਿ ਕਲੱਬ ਬਣਾਉਣ ਦਾ ਕੀ ਫਾਇਦਾ? ਮੰਨ ਲਓ ਤੁਸੀਂ ਗਰਾਊਂਡ ਦੇ ਨਾਲ ਜੁੜੇ ਹੋ, ਤੁਸੀਂ ਸਿਰਫ ਇੱਥੇ ਇੱਕ ਇਕੱਲੀ ਪ੍ਰੈਕਟਿਸ ਕਰ ਸਕਦੇ ਹੋ। ਤੁਹਾਡੇ ਖੇਡਣ ਵਾਸਤੇ ਅਸੈਸਰੀ ਵੀ ਚਾਹੀਦੀ ਆ, ਜਿੰਮ ਵੀ ਚਾਹੀਦੀ ਆ, ਕਿਟਾਂ ਵੀ ਚਾਹੀਦੀਆਂ ਨੇ। ਮਾਨ ਸਰਕਾਰ ਨੇ ਉਪਰਾਲਾ ਕੀਤਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਆਪਣੇ ਜਿੰਨੇ ਮੰਨ ਲਓ 13 ਵਾਰਡ ਨੇ, 13 ਵਾਰਡਾਂ ਦੇ ਵਿੱਚ ਆਪਾਂ 13 ਹੀ ਕਲੱਬ ਬਣਾਉਣੇ ਨੇ।
ਤੇ 13 ਹੀ ਕਲੱਬਾਂ ਨੂੰ ਯੁਵਕ ਸੇਵਾਵਾਂ ਕਲੱਬ ਦਾ ਜੋ ਰੂਪ ਦਿੱਤਾ ਗਿਆ, ਉਹਦੇ ਵਿੱਚ ਆਪਾਂ ਨੂੰ ਗ੍ਰਾਂਟਾਂ ਮਿਲਣੀਆਂ ਨੇ। ਉਹ ਗ੍ਰਾਂਟਾਂ ਨੂੰ ਤੁਸੀਂ ਆਪਦੇ ਹਿਸਾਬ ਦੇ ਨਾਲ ਲਾਉਣਾ। ਮੰਨ ਲਓ ਤੁਹਾਨੂੰ ਸਪੋਰਟਸ ਕਿੱਟਾਂ ਦੀ ਜ਼ਰੂਰਤ ਆ ਤੇ ਗਰਾਊਂਡਾਂ ਦੀ ਜ਼ਰੂਰਤ ਆ, ਜਿੰਮ ਦੀ ਜ਼ਰੂਰਤ ਆ, ਜਿੱਥੇ ਵੀ ਤੁਸੀਂ ਕਹੋਗੇ ਉੱਥੇ ਆਪਾਂ ਉਹ ਗ੍ਰਾਂਟ ਨੂੰ ਵਰਤ ਸਕਦੇ ਆ। ਤੇ ਤੁਸੀਂ ਸਾਰੇ ਜਾਣਿਆਂ ਨੇ ਸਾਡਾ ਸਹਿਯੋਗ ਦੇਣਾ। ਇਹ ਮੰਨੋ ਵੀ ਇਹ ਸਾਡਾ ਕਲੱਬ ਨਹੀਂ, ਤੁਹਾਡਾ ਆਪਣਾ ਕਲੱਬ ਆ। ਤੇ ਇੱਕ ਸਾਰਿਆਂ ਨੂੰ ਬੇਨਤੀ ਆ ਕਿ ਨਸ਼ਿਆਂ ਤੋਂ ਬਿਲਕੁਲ ਆਪਾਂ ਰਹਿਤ ਰਹਿਣਾ। ਕੋਈ ਵੀ ਮੰਨ ਲਓ ਪਿੰਡ ਦੇ ਵਿੱਚ ਨਸ਼ਾ ਕਰਦਾ ਜਾਂ ਨਸ਼ਾ ਵੇਚਦਾ, ਉਹ ਸਾਡੀ ਐਮਸੀ ਸਾਹਿਬਾਨਾਂ ਨੂੰ, ਪ੍ਰਧਾਨ ਜੀ ਨੂੰ ਜਾਂ ਤੁਹਾਡੇ ਕੋਚ ਸਾਹਿਬਾਨ ਨੇ, ਇਹ ਵੀ ਸਾਡੇ ਨਾਲ ਜੁੜੇ ਹੋਏ ਨੇ, ਉਹਨਾਂ ਨੂੰ ਉਹਦੇ ਬਾਰੇ ਜ਼ਰੂਰ ਦੱਸਿਓ। ਤੁਸੀਂ ਇਹ ਮੰਨੋ ਵੀ ਜੇ ਇੱਕ ਬੱਚੇ ਦੀ ਵੀ ਨਸ਼ੇ ਤੋਂ ਤੁਸੀਂ ਮੰਨ ਲਓ ਜ਼ਿੰਦਗੀ ਬਚਾਤੀ ਤਾਂ ਤੁਸੀਂ ਬਹੁਤ ਵੱਡਾ ਪੁੰਨ ਕੀਤਾ ਹੈ ਨਾ। ਤੇ ਮਾਨ ਸਰਕਾਰ ਦਾ ਹਮੇਸ਼ਾ ਉਪਰਾਲਾ ਰਿਹਾ ਆਮ ਲੋਕਾਂ ਦੀ ਜਿਹੜੀ ਸਾਡੀ ਸਰਕਾਰ ਆ। ਮੰਨ ਲਓ ਤੁਸੀਂ 300 ਜਿਹੜੀ ਬਿਜਲੀ ਹੈ ਯੂਨਿਟ ਸੀਗੀ, ਉਹ ਪਹਿਲਾਂ ਹਮੇਸ਼ਾ ਐਸਸੀ ਕੈਟਾਗਰੀ ਨੂੰ ਹੀ ਮਿਲਦੀ ਸੀ। ਮਾਨ ਸਰਕਾਰ ਨੇ ਹਮੇਸ਼ਾ ਵਿਤਕਰਾ ਨਹੀਂ ਕੀਤਾ ਕਿਸੇ ਨਾਲ ਵੀ। ਹਮੇਸ਼ਾ ਉਹਨਾਂ ਨੇ ਜਨਰਲ ਆ, ਐਸਸੀ ਆ, ਬੀਸੀ ਆ, ਕੋਈ ਵੀ ਆ, ਉਹਨਾਂ ਨੇ 300 ਯੂਨਿਟ ਪਰ ਮੰਥ ਹਰੇਕ ਵਰਗ ਨੂੰ ਫ੍ਰੀ ਦਿੱਤੀ ਆ। ਮੰਨ ਲਓ ਆਪਣੇ ਮੁਹੱਲਾ ਕਲੀਨਿਕ ਬਣਿਆ ਹੋਇਆ, ਸਾਰੇ ਜਾਣੇ ਗਏ ਹੋ ਤੁਸੀਂ ਉੱਥੇ ਕਿ ਨਹੀਂ ਗਏ? ਓਕੇ, ਮੁਹੱਲਾ ਕਲੀਨਿਕ ਦੇ ਵਿੱਚ ਜਾ ਕੇ ਦੇਖਿਓ ਤੁਸੀਂ, ਟੋਟਲ ਉੱਥੇ ਆਪਾਂ ਨੂੰ ਦਵਾਈਆਂ ਫ੍ਰੀ ਮਿਲਦੀਆਂ ਨੇ, ਟੋਟਲ ਉੱਥੇ ਟੈਸਟ ਫ੍ਰੀ ਨੇ। ਮੰਨ ਲਓ ਕਿਤੇ ਵੀ ਜਾਣ ਦੀ ਲੋੜ ਨਹੀਂ ਗੀ। ਬਹੁਤ ਵੱਡਾ ਪਹਿਲੀ ਵਾਰੀ ਇਹ ਉਪਰਾਲਾ ਹੋਇਆ। ਤੇ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਆਪਣੇ ਪਿੰਡ ਦੇ ਵਿੱਚ ਆਪਾਂ 13 ਕਲੱਬ ਬਣਾ ਰਹੇ ਹਾਂ, ਯੁਵਕ ਸੇਵਾਵਾਂ ਕਲੱਬ, ਉਹ ਗਰਾਊਂਡਾਂ ਦੇ ਨਾਲ ਹੀ ਜੋੜਨੇ ਨੇ। ਵੱਧ ਤੋਂ ਵੱਧ ਸਟੂਡੈਂਟਾਂ ਨੂੰ ਆਪਣੇ ਗਰਾਊਂਡ ਦੇ ਨਾਲ ਜੋੜੋ ਤੇ ਤਾਂ ਕਿ ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ ਮੰਨ ਲਓ ਆਪਣੇ ਪਿੰਡ ਦੇ ਵਿੱਚ ਆ ਵੈਸੇ ਗੁਰੂਆਂ ਦੀ ਬਖਸ਼ਿਸ਼ ਆ ਹਨਾ, ਇਹ ਗਰਾਊਂਡ ਦੇ ਵਿੱਚ ਜਿਹੜੇ ਖੇਡ ਕੇ ਗਏ ਨੇ ਅੱਜ ਬਹੁਤ ਬੁਲੰਦੀਆਂ ਦੇ ਉੱਪਰ ਬੈਠੇ ਨੇ, ਸਾਰੇ ਆਪਣੇ ਨਾਲ ਵੈਸੇ ਵੀ ਜੁੜੇ ਹੋਏ ਨੇ ਤੇ ਤੁਸੀਂ ਵੀ ਹਨਾ ਉਹਨਾਂ ਦਾ ਸਤਿਕਾਰ ਕਰਿਆ ਕਰੋ। ਗਰਾਊਂਡ ਨਾਲ ਜੁੜ ਕੇ ਹਮੇਸ਼ਾ ਆਪਾਂ Punjab Sarkar ਨੇ, ਮੈਂ ਇੱਕ ਹੋਰ ਦੱਸਦਾ ਤੁਹਾਨੂੰ, ਤਕਰੀਬਨ 55,000 ਨੌਕਰੀਆਂ ਜਿਹੜੀਆਂ ਦਿੱਤੀਆਂ ਨੇ, ਉਹਦੇ ਵਿੱਚ 1 ਰੁਪਏ ਦੀ ਵੀ ਰਿਸ਼ਵਤ ਨਹੀਂ ਕਿਸੇ ਤੋਂ ਲਈ ਗਈ। ਫ੍ਰੀ ਆਫ ਕਾਸਟ ਨੌਕਰੀਆਂ ਦਿੱਤੀਆਂ ਗਈਆਂ ਆਮ ਵਰਗ ਨੂੰ। ਤੇ ਆਪਣੇ ਗਰਾਊਂਡ ਦੇ ਵਿੱਚੋਂ ਵੀ ਮੇਰੇ ਹਿਸਾਬ 'ਚ 5-6 ਪਲੇਅਰਾਂ ਨੂੰ, ਆ ਇੰਦਰ ਵੀਰਾ ਖੜਾ, ਇਹਨਾਂ ਨੂੰ ਕੋਚ ਦੀ ਮੰਨ ਲਓ ਨੌਕਰੀ ਮਿਲੀ ਆ, ਇਹਨਾਂ ਦੀ ਮਿਸਿਜ਼ ਨੂੰ ਵੀ ਨੌਕਰੀ ਮਿਲੀ ਆ। ਹੈਪੀ ਵੀਰਾ ਖੜਾ, ਇਹਨਾਂ ਦੇ ਬ੍ਰਦਰ ਨੂੰ ਬੂਟੇ ਨੂੰ, ਹਰਪਾਲ ਨੂੰ ਹਨਾ, ਹੁਣੀ ਆਪਣੀ ਮਾਨ ਸਰਕਾਰ ਦੇ ਵਿੱਚ ਹੀ ਨੌਕਰੀਆਂ ਮਿਲੀਆਂ ਨੇ। ਤੁਸੀਂ ਵੀ ਮਿਹਨਤ ਕਰੋ, ਜਿੱਥੇ ਵੀ ਸਾਡੇ ਸਹਿਯੋਗ ਦੀ ਲੋੜ ਆ, ਹਰ ਟਾਈਮ ਅਸੀਂ ਤੁਹਾਡੇ ਨਾਲ ਹਾਜ਼ਰ ਹਾਂ। ਹੁਣ ਮੈਂ 2 ਮਿੰਟ ਵਾਸਤੇ ਬੇਨਤੀ ਕਰਦਾ ਸਾਡੇ ਬਲਾਕ ਪ੍ਰਧਾਨ ਹਰਦੇਵ ਸਿੰਘ ਕਾਲਾ ਜੀ ਨੂੰ, ਜੋ ਪਾਰਟੀ ਦੀਆਂ ਗਤੀਆਂ ਵਿਧੀਆਂ ਨੇ ਤੁਹਾਡੇ ਰੂਬਰੂ ਕਰਨਗੇ।
ਪਹਿਲਾਂ ਤਾਂ ਸਾਰੀ ਸਮੁੱਚੀ ਟੀਮ ਦਾ ਜਿਹੜਾ ਇੱਥੇ ਟਾਈਮ ਚੋਂ ਟਾਈਮ ਕੱਢ ਕੇ ਆਏ ਆ, ਉਹਨਾਂ ਦਾ ਧੰਨਵਾਦ। ਫਿਰ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜਿਹੜਾ ਤੁਸੀਂ 2 ਮਿੰਟ ਵਿਚਾਰ ਸੁਣਨ ਨੂੰ ਦਿੱਤੇ ਨੇਗੇ, ਕਿਉਂਕਿ ਜਿਹੜੇ ਇਹ ਖੇਡਾਂ ਨਾਲ ਜੁੜੇ ਹੋਏ ਬੱਚੇ ਆ, ਉਹਨਾਂ ਨੂੰ ਪਤਾ ਹੀ ਹੈਗਾ ਵੀ ਆਪਾਂ ਨੂੰ ਕੀ ਕੀ ਜ਼ਰੂਰਤ ਰਹਿੰਦੀ ਆ। ਉਸੇ ਦੇ ਇਹ ਮੱਦੇਨਜ਼ਰ ਸਰਕਾਰ ਨੂੰ ਦੇਖਦੇ ਹੋਏ ਕਲੱਬਾਂ ਨੂੰ ਹੁਣ ਸਿੱਧਾ ਫੰਡ ਦੇਣ ਦਾ ਨਿਰਣੈ ਕੀਤਾ ਹੈਗਾ, ਤੇ ਤਾਂ ਕਿ ਤੁਸੀਂ ਕੋਈ ਰਹਿ ਨਾ ਜਾਵੋ ਆਪਦੇ ਆਪਦੇ ਵਾਰਡਾਂ ਦੇ ਵਿੱਚੋਂ। ਸਾਰਿਆਂ ਨੂੰ ਤੁਹਾਨੂੰ ਬੇਨਤੀ ਹੈ, ਆਪਣੇ 21 21 ਮੈਂਬਰ ਲੈ ਕੇ, 11 ਜਾਂ 21 ਮੈਂਬਰ ਲੈ ਕੇ ਤੁਸੀਂ ਆਪਦੇ ਕਲੱਬ ਬਣਾਓ। ਕਲੱਬ ਬਣਾ ਕੇ ਜਿਹੜੀ ਤੁਹਾਨੂੰ ਜ਼ਰੂਰਤ ਹੋਊਗੀ, ਸਰਕਾਰ ਵੱਲੋਂ ਅਸੀਂ ਸਾਰੇ ਤੁਹਾਨੂੰ ਕਹਿੰਦੇ ਆਂਗੇ ਵੀ ਉਹ ਦਵਾਈ ਜਾਊਗੀ। ਤੇ ਨਸ਼ਿਆਂ ਨੂੰ ਛੱਡੀਏ ਆਪਾਂ, ਕਿਉਂਕਿ ਨਸ਼ੇ ਹੈਗੇ ਜਿਹੜੇ ਬਹੁਤ ਵੱਡਾ ਕੋਹੜ ਹੈਗਾ, ਉਹਨੂੰ ਕੱਢੀਏ। ਵੈਸੇ ਤਾਂ ਤੁਹਾਨੂੰ ਪਤਾ ਹੀ ਹੈਗਾ ਹੁਣ ਕਾਫੀ ਬਹੁਤ ਜ਼ਿਆਦਾ ਫਰਕ ਪੈ ਚੁੱਕਿਆ ਹੈਗਾ, ਔਰ ਤੁਸੀਂ ਤਾਂ ਇਸ ਖੇਡ ਨਾਲ ਜੁੜੇ ਹੋਏ ਹੋ, ਹੋਰ ਵੀ ਬੱਚਿਆਂ ਨੂੰ ਜਾਂ ਆਪਣੇ ਨੌਜਵਾਨਾਂ ਨੂੰ ਤੁਸੀਂ ਲੈ ਕੇ ਆਇਆ ਕਰੋ। ਔਰ ਜੇ ਵੀ ਕਿਤੇ ਵੀ ਕੁਝ ਹੋ ਰਿਹਾ ਹੈਗਾ ਤਾਂ ਤੁਸੀਂ ਜਿਹੜੀ ਸਾਡੀ ਹੰਡਿਆਏ ਦੀ ਟੀਮ ਹੈ ਉਹ ਸਾਰੀ ਨੂੰ ਦੱਸ ਸਕਦੇ ਹੋਗੇ। ਤੁਹਾਡਾ ਨਾਮ ਨਹੀਂ ਕਿਸੇ ਨੂੰ ਦੱਸਿਆ ਜਾਊਗਾ, ਠੀਕ ਹੈ, ਗੁਪਤ ਰੱਖਿਆ ਜਾਊਗਾ। ਔਰ ਜੇ ਕੋਈ ਤੁਹਾਡੇ ਸਮਝਾਏ ਤੋਂ ਸਮਝਦਾ ਤਾਂ ਉਹਨੂੰ ਸਮਝਾਓ ਵੀ। ਤੇ ਸਾਰਿਆਂ ਨੂੰ ਮੈਂ ਇਹੀ ਬੇਨਤੀ ਕਰਦਾ ਵੀ ਆਪਾਂ ਜਿਹੜਾ ਪੰਜਾਬ ਹੈ ਉਹਨੂੰ ਰੰਗਲਾ ਬਣਾਉਣਾ ਹੈਗਾ। ਰੰਗਲਾ ਉਹ ਤੁਹਾਡੇ ਨਾਲ ਹੀ ਬਣੂਗਾ, ਨਾ ਤਾਂ ਉਹ ਗੱਲਾਂ ਨਾਲ ਬਣਨਾ, ਠੀਕ ਹੈ, ਨਾ ਪੈਸਿਆਂ ਨਾਲ ਬਣਨਾ। ਸਰਕਾਰ ਹੈਗੀ ਜੋ ਪੈਸੇ ਤਾਂ ਦੇ ਰਹੀ ਹੈਗੀ, ਦੇਖੋ ਆਪਣੇ ਜਿਵੇਂ ਗਰਾਊਂਡ ਨੂੰ ਪਹਿਲਾਂ ਵੀ ਪੈਸੇ ਦਿੱਤੇ ਹੈ, ਕਲੱਬਾਂ ਨੂੰ ਵੀ ਪੈਸੇ ਦੇ ਰਹੀ ਹੈ। ਬਾਕੀ ਜੋ ਕੋਈ ਨਸ਼ੇ ਦੇ ਤਸਕਰ ਨੇ ਵੱਡੇ ਤੋਂ ਵੱਡੇ, ਉਹ ਫੜੇ ਜਾ ਰਹੇ ਨੇ। ਆਉਣ ਵਾਲੇ ਦਿਨਾਂ 'ਚ ਹੋਰ ਵੀ ਜੋ ਤੁਸੀਂ ਹੰਡਿਆਏ ਦੇ ਵਿੱਚ ਦੱਸੋਗੇ, ਉਹਨਾਂ ਨੂੰ ਵੀ ਫੜਾਇਆ ਜਾਊਗਾ। ਇੱਕ ਵੀ ਬੰਦਾ ਜਿਹੜਾ ਨਸ਼ਾ ਵੇਚਦਾ ਹੈਗਾ ਉਹਨੂੰ ਛੱਡਿਆ ਨਹੀਂ ਜਾਊਗਾ, ਉਹ ਚਾਹੇ ਕੋਈ ਛੋਟਾ ਹੋਵੇ, ਵੱਡਾ ਹੋਵੇ। ਤੇ ਤੁਸੀਂ ਵੀ ਆਪਦੇ ਜਿਹੜਾ ਯੂਥ ਹੈ, ਯੂਥ ਨਾਲ ਹੀ ਅੱਗੇ ਵਧ ਸਕਦਾ ਹੈਗਾ ਪੰਜਾਬ। ਇਸ ਕਰਕੇ ਸੋਨੂੰ ਅਸੀਂ ਸਾਰਿਆਂ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਤੁਸੀਂ ਵੱਧ ਤੋਂ ਵੱਧ ਆਪ ਦਾ ਨਾਮ ਗੁਪਤ ਰੱਖ ਕੇ ਸਾਨੂੰ ਦੱਸ ਸਕਦੇ ਹੋਗੇ। ਤਕਰੀਬਨ ਤਕਰੀਬਨ ਤਾਂ ਹੁਣ ਤੁਸੀਂ ਦੇਖਦੇ ਹੀ ਹੋਵੋਗੇ ਹੰਡਿਆਏ ਦੇ ਵਿੱਚ ਕੋਈ ਦਿਖ ਨਹੀਂ ਰਿਹਾ ਨਸ਼ਾ ਵੇਚਣ ਵਾਲਾ ਸਾਨੂੰ, ਤੇ ਨਾ ਹੁਣ ਖਾਣ ਵਾਲਿਆਂ ਦੀ ਵੀ ਬਹੁਤ ਉਹ ਹੈਗੀ ਜਿਹੜੀ ਘਟ ਗਈ। ਅੱਗੇ ਜਿਵੇਂ ਸੜਕਾਂ ਤੇ ਡਿੱਗਦੇ ਫਿਰਦੇ ਸੀ, ਉਹ ਗੱਲ ਹੁਣ ਹੈ ਨਹੀਂ ਗੀ। ਪਰ ਫਿਰ ਵੀ ਕੁਛ ਨਾ ਕੁਛ ਜਿਹੜੇ ਹੈਗੇ ਹੈਗੇ, ਕਿਉਂਕਿ ਜੇ ਆਪਾਂ ਥੋੜੀ ਘਣੀ ਜੜ ਵੀ ਛੱਡ ਦਿਆਂਗੇ, ਉਹ ਤੋਂ ਫਿਰ ਹੋਰ ਬੂਟਾ ਲੱਗ ਜਾਂਦਾ। ਇਸ ਕਰਕੇ ਤੁਸੀਂ ਸਾਰੇ ਜਾਣਿਆਂ ਨੇ ਸਾਡਾ ਸਾਰਿਆਂ ਦਾ ਸਹਿਯੋਗ ਦੇਣਾ ਕਲੱਬ ਬਣਾਉਣ ਦੇ ਵਿੱਚ, ਪੰਜਾਬ ਨੂੰ ਰੰਗਲਾ ਬਣਾਉਣ ਦੇ ਵਿੱਚ। ਤੇ ਕਿਸੇ ਤਰ੍ਹਾਂ ਦੀ ਵੀ ਲੋੜ ਹੈ, ਸਾਡੇ ਇੱਥੇ ਹੰਡਿਆਏ ਦੇ ਪ੍ਰਧਾਨ ਜੀ, ਐਮਸੀ ਸਾਹਿਬਾਨ ਸਾਰੇ ਖੜੇ ਨੇਗੇ। ਆਪਦੇ ਵਾਰਡ ਦੇ ਵਿੱਚੋਂ ਕਿਸੇ ਵੀ ਤੁਸੀਂ ਐਮਸੀ ਨੂੰ ਆਪਦੀ ਕੋਈ ਦੁੱਖ ਤਕਲੀਫ ਹੈ ਜਿਹੜੀ ਦੱਸ ਸਕਦੇ ਹੋਵੋਗੇ, ਤੇ ਅਸੀਂ ਗੱਲਬਾਤ ਕਰਕੇ ਉੱਪਰ ਸਰਕਾਰ ਨਾਲ ਤੁਹਾਡੇ ਜਿਹੜਾ ਵੀ ਕੋਈ ਸਮੱਸਿਆ ਹੋਊਗੀ ਉਹਦਾ ਸਮਾਧਾਨ ਕਰਨ ਦਾ ਹੱਲ ਕਰਾਂਗੇ। ਕੋਈ ਨਾ ਕੋਈ ਜਿਹੜਾ ਵੀ ਕੋਈ ਵੱਡੀ ਤੋਂ ਵੱਡੀ ਤੁਹਾਡੀ ਸਮੱਸਿਆ ਹੋਊਗੀ, ਉਹਦਾ ਅਸੀਂ ਹੱਲ ਲੱਭਾਂਗੇ ਸਾਰੇ ਜਾਣੇ ਰਲ ਮਿਲ ਕੇ। ਤੁਸੀਂ ਸਾਡਾ ਸਾਰਿਆਂ ਨੂੰ ਬੇਨਤੀ ਹੈ ਵੀ ਸਾਰੇ ਜਾਣੇ ਤੁਸੀਂ ਸਹਿਯੋਗ ਕਰੋ ਇਸ ਵਿੱਚ। ਇੰਨਾ ਕਹਿੰਦਾ ਹੋਇਆ ਧੰਨਵਾਦ ਜੀ ਤੁਹਾਡਾ ਬਹੁਤ ਬਹੁਤ।